ਤੁਸੀਂ ਕਾਂਗਰਸ ਸੀ, ਕਾਂਗਰਸ ਛੱਡ ਕੇ ਅਕਾਲੀ ਦਲ ਚ ਆਏ, ਉਸ ਤੋਂ ਬਾਅਦ ਬੀਜੇਪੀ ਆਈ। ਕੀ ਕਾਂਗਰਸ ਛੱਡਣਾ ਤੁਹਾਡਾ ਫੈਸਲਾ ਸਹੀ ਸੀ ਜਾਂ ਗਲਤ ਸੀ? ਕਿ ਅਕਾਲੀ ਦਲ ਦੇ ਵਿੱਚ ਆਉਣਾ ਕੀ ਫੈਸਲਾ ਸੀ? ਕੀ ਤੁਹਾਨੂੰ ਲੱਗਦਾ ਕਿ ਇੱਥੇ ਅ, ਅਕਾਲੀ ਦਲ ਦੇ ਵਿੱਚ ਵੀ ਤੁਸੀਂ ਸਰਵਾਈਵ ਕਰ ਪਾਓਗੇ ਪਾਉਂਦੇ ਸੀ, ਜਾਂ ਕੀ ਕਾਰਨ ਮੰਨਦੇ ਹੋ ਵੀ ਅੱਜ ਤੁਹਾਨੂੰ ਮੁੜ ਬੀਜੇਪੀ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਹੀ ਆਉਣਾ ਪਿਆ? ਕੀ ਗੱਲ ਇਹ ਅ, ਖ- ਤੁਹਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੀਆਂ?
ਹਰ ਇਨਸਾਨ ਦੇ ਨਾਲ ਇੱਕ ਬਾਉਂਡਿੰਗ ਹੁੰਦੀ ਹੈ। ਮੇਰੀ ਜਿਹੜੀ ਬਾਉਂਡਿੰਗ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੈ, ਸ਼ਾਇਦ ਮੈਂ ਉਹ ਸਾਹ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਨਹੀਂ ਬਣਾ ਸਕਿਆ।
ਹੂੰ ਹੂੰ ਅ, ਅ, ਇਹ ਵੀ ਹੋ ਸਕਦਾ ਕਿ ਕੋਈ ਹੋਰ ਨਜ਼ਦੀਕੀ ਇੱਥੇ ਬੈਠਾ ਹੋਵੇ, ਉਹਨਾਂ ਦੇ ਜ਼ਿਆਦਾ ਨਜ਼ਦੀਕ, ਜਿਹਦੇ ਕਾਰਨ ਤੁਹਾਡੀ ਉਹ ਬੌਂਡਿੰਗ ਨਾ ਬਣ ਸਕੀ।
ਨਾਲ ਹੀ ਕੈਪਟਨ ਅਮਰਿੰਦਰ ਸਿੰਘ ਹੈ।
ਮੈਂ ਉਹੀ ਕਹਿੰਦਾ ਨਾ ਵੀ ਅ, ਕਿਤੇ ਨਾ ਕਿਤੇ ਦੋ ਫੈਸਲੇ ਪਹਿਲਾਂ ਲੱਗਦੇ ਵੀ ਕਾਂਗਰਸ ਦੇ ਅਕਾਲੀ ਦੇ ਵਿੱਚ ਰਹੇ- ਅ,
ਨਹੀਂ, ਦੋ ਫੈਸਲੇ ਤਾਂ ਹੋਏ ਨਹੀਂ, ਇੱਕੋ ਹੀ। ਮੈਂ ਨਹੀਂ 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 ਦੇਖੋ, ਕਾਂਗਰਸ ਆਉਂਦੀ ਜਾਂ ਕਾਂਗਰਸ ਨੇ ਕਹਿਣਾ ਵੀ ਸਾਨੂੰ ਸੈਂਟਰ ਸਾਡੀ ਮਦਦ ਨਹੀਂ ਕਰਦਾ।
ਹਾਂ
ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨੇ ਕਹਿਤਾ ਵੀ ਸੈਂਟਰ ਨਹੀਂ ਮਦਦ ਕਰਦਾ।
ਹਾਂ
ਸ਼੍ਰੋਮਣੀ ਅਕਾਲੀ ਦਲ ਦੀ ਆਊਗੀ, ਉਹ ਕਹਿੰਦੇ ਸੈਂਟਰ ਮਦਦ ਨਹੀਂ ਕਰਨਾ।
ਹਾਂ
ਯਾਰ ਫਿਰ ਅਸੀਂ ਹਮੇਸ਼ਾ ਸਾਡੇ ਤੋਂ ਹਰਿਆਣਾ ਮੂਹਰੇ ਨਿਕਲ ਗਿਆ, ਸਾਡੇ ਤੋਂ ਯੂਪੀ ਮੂਹਰੇ ਨਿਕਲ ਗਿਆ, ਠੀਕ ਹੈ।
ਨਿਕਲ ਗਏ ਨਿਕਲ ਗਏ ਬਿਲਕੁਲ।
ਅਸੀਂ ਪੰਜਾਬੀ ਆ, ਅਸੀਂ ਅਸੀਂ ਕਿਉਂ ਪਿੱਛੇ ਰਹਿਣਾ?
ਹੁਣ ਤੱਕ ਅਸੀਂ ਵੇਖਿਆ ਇਹਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਧੜੇਬੰਦੀ ਨਜ਼ਰ ਆਈ ਆ, ਠੀਕ ਹੈ? ਕੀ ਉਹਨੂੰ ਤੁਸੀਂ ਖਤਮ ਕਰ ਪਾਓਗੇ ਜਾਂ ਤੁਹਾਡੇ ਆਉਣ ਨਾਲ ਕੀ ਲੱਗਦਾ ਕਿ ਧੜੇਬੰਦੀ ਉਸੇ ਤਰ੍ਹਾਂ ਰਹੇਗੀ, ਕਿਤੇ ਨਾ ਕਿਤੇ ਨਾਰਾਜ਼ਗੀ? ਕਿਉਂਕਿ ਹੁਣ ਤੁਸੀਂ ਵੀ ਸੋਸ਼ਲ ਮੀਡੀਆ ਉੱਪਰ ਵੇਖ ਰਹੇ ਹੋ, ਕਮੈਂਟ ਥੱਲੇ ਆਉਂਦੇ ਨੇ ਵੀ ਅਹ, ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਗੌਰਵ ਕੱਕੜ ਦੇ ਅ, ਕਹਿ ਰਹੇ ਨੇ ਕਿ ਅ, ਸੰਨੀ ਬਰਾੜ ਇੱਧਰ ਆ ਗਿਆ ਤੇ ਇਹਨੂੰ ਟਿਕਟ ਉਧਰ ਹੀ ਕੱਟੀ ਜਾਊਗੀ, ਗੌਰਵ ਕੱਕੜ ਨੂੰ ਕੱਟੀ ਜਾਊਗੀ। ਇਹ ਚੀਜ਼ ਨੂੰ ਫਿਰ ਤੁਸੀਂ ਹੁਣ ਕਿਵੇਂ ਦੇਖਦੇ ਹੋ? ਕਿਉਂਕਿ ਬੀਜੇਪੀ ਦੇ ਵਿੱਚ ਕਿਤੇ ਨਾ ਕਿਤੇ ਕੇਡਰ ਹੈ, ਪਰ ਉਹ ਆਪਸੀ ਧੜੇਬੰਦੀ ਦੇ ਕਾਰਨ ਸ਼ਿਕਾਰ ਹੁੰਦੇ ਆ, ਜੋ ਅਸੀਂ ਮੀਡੀਆ ਲਾਈਨ ਦੇ ਵਿੱਚ ਗੱਲ ਕਰਦੇ ਹਾਂ। ਪਿਛਲੇ ਸਮੇਂ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ, ਉਸ ਸਮੇਂ ਬੀਜੇਪੀ ਦਾ ਕਾਫੀ ਵਿਰੋਧ ਕਿਸਾਨਾਂ ਵੱਲੋਂ ਕੀਤਾ ਗਿਆ, ਹਨਾ? ਅਹ ਕਈ ਥਾਵਾਂ ਤੇ ਤਾਂ ਕਈ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ, ਤੇ ਕਿਸਾਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ ਵੀ ਬੀਜੇਪੀ ਵਾਲੇ ਵੀ ਲੋਹੇ ਦੇ ਕੱਛੇ ਸਵਾ ਲੈਣ, ਹਨਾ? ਕੀ ਲੱਗਦਾ ਤੁਸੀਂ ਵੀ ਅਹ, ਇਹ ਚੀਜ਼ ਨੂੰ ਲੈ ਕੇ ਹੁਣ ਪਿੰਡਾਂ ਦੇ ਵਿੱਚ ਜਾਂ ਜਦੋਂ, ਕਿਉਂਕਿ ਹਜੇ ਉਹ ਮਾਹੌਲ ਨਹੀਂਗਾ, ਪਰ ਇਲੈਕਸ਼ਨ ਦੇ ਟਾਈਮ ਉਹ ਮਾਹੌਲ ਬਣ ਸਕਦਾ, ਤੇ ਉਸ ਸਮੇਂ ਫਿਰ ਕਿਵੇਂ?
ਤੋਂ ਅਸੀਂ ਫਾਇਦਾ ਲੈਣਾ, ਸਾਨੂੰ ਤਾਂ ਉਹਦੇ ਉਲਟ ਕਰਤਾ, ਸਾਡੇ ਤੋਂ ਤਾਂ ਉਹਨਾਂ ਨੂੰ ਗਾਲਾਂ ਕਢਾਤੀਆਂ।
ਹੂੰ ਨਹੀਂ, ਫਿਰ ਇਹ ਇਹ ਫਿਰ ਕਹਿ ਸਕਦੇ ਵੀ ਜਿਹੜੀਆਂ ਜਥੇਬੰਦੀ ਦੇ ਆਗੂ ਨੇ ਜਾਂ ਉਹ ਜਥੇਬੰਦੀਆਂ ਦੇ ਉਹ- ਉਹ ਵਿਰੋਧ ਤਾਂ ਉਹੀ ਚੀਜ਼ ਕਰ ਰਹੀ।
ਇਹਨਾਂ ਦੇ ਲੱਕ ਭੰਨਾਂਗੇ ਜਿਹੜੇ ਗੈਂਗਸਟਰ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਧਮਕੀਆਂ ਦਿੰਦੇ ਆ।
ਹੂੰ
ਤੁਸੀਂ ਜਾ ਕੇ ਦੁਕਾਨਾਂ ਤੇ ਵੇਖੋ ਜਾ ਕੇ ਜਿਹੜੇ ਜਿਹੜੇ ਬੰਦਿਆਂ ਨੂੰ ਧਮਕੀਆਂ ਆਉਂਦੀਆਂ।
ਬਿਲਕੁਲ। ਐਮਐਲਏ ਵਜੋਂ ਉੱਭਰ ਕੇ ਸਾਹਮਣੇ ਆਉਂਗੇ ਜਾਂ ਵੱਡੇ ਲੈਵਲ ਤੇ ਉੱਪਰ ਬੈਠ ਕੇ ਤੁਸੀਂ ਸੇਵਾ ਕਰੋ? ਕਾਂਗਰਸ ਛੱਡਣਾ ਤੁਹਾਡਾ ਫੈਸਲਾ ਸਹੀ ਸੀ ਜਾਂ ਗਲਤ ਸੀ? ਕਿ ਅਕਾਲੀ ਦਲ ਦੇ ਵਿੱਚ ਆਉਣਾ ਕੀ ਫੈਸਲਾ ਸੀ? ਕੀ ਤੁਹਾਨੂੰ ਲੱਗਦਾ ਕਿ ਇੱਥੇ ਅ, ਅਕਾਲੀ ਦਲ ਦੇ ਵਿੱਚ ਵੀ ਤੁਸੀਂ ਸਰਵਾਈਵ ਕਰ ਪਾਓਗੇ ਪਾਉਂਦੇ ਸੀ, ਜਾਂ ਕੀ ਕਾਰਨ ਮੰਨਦੇ ਹੋ ਵੀ ਅੱਜ ਤੁਹਾਨੂੰ ਮੁੜ ਬੀਜੇਪੀ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਹੀ ਆਉਣਾ ਪਿਆ? ਕੀ ਗੱਲ ਇਹ ਅ, ਖ- ਤੁਹਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੀਆਂ ਦੋਵੇਂ ਪਾਰਟੀ? ਕਾਂਗਰਸ ਵਾਸਤੇ ਤੁਸੀਂ ਦੱਸ ਦਿੱਤਾ ਵੀ ਉਹ ਕਾਂਗਰਸ ਕਿਤੇ ਨਾ ਕਿਤੇ ਉਹ ਤੁਹਾਡੇ ਮਨ ਵਿੱਚ ਸੀ, ਉਹ ਨਹੀਂ ਕਰ ਸਕੀ।
ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਕੰਮ ਕੀਤਾ, ਬਹੁਤ ਸਤਿਕਾਰ ਦਿੱਤਾ।
ਹੂੰ ਹੂੰ
ਮੈਂ ਫਿਰ ਕਹਿੰਦਾ ਮੈਨੂੰ ਕੋਈ ਸਤਿਕਾਰ ਦੀ ਕਮੀ ਨਹੀਂ ਛੱਡੀ, ਪਰ ਇੱਕ ਤੁਹਾਡੀ ਇੱਕ ਬਾਉਂਡਿੰਗ ਹੁੰਦੀ ਹੈ, ਹਰ ਇਨਸਾਨ ਦੇ ਨਾਲ ਇੱਕ ਬਾਉਂਡਿੰਗ ਹੁੰਦੀ ਹੈ।
ਹੂੰ
ਮੇਰੀ ਜਿਹੜੀ ਬਾਉਂਡਿੰਗ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੈ, ਸ਼ਾਇਦ ਮੈਂ ਉਹ ਸਾਹ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਨਹੀਂ ਬਣਾ ਸਕਿਆ।
ਹੂੰ ਹੂੰ
ਨਹੀਂ, ਟਾਈਮ ਥੋੜਾ ਲਾ ਲਓ ਵੀ ਚਾਰ ਸਾਲ।
ਇਹ ਇਹਦੇ ਚ ਇਹ ਵੀ ਹੋ ਸਕਦਾ ਕਿ ਕੋਈ ਹੋਰ ਨਜ਼ਦੀਕੀ ਇੱਥੇ ਬੈਠਾ ਹੋਵੇ, ਉਹਨਾਂ ਦੇ ਜ਼ਿਆਦਾ ਨਜ਼ਦੀਕ, ਜਿਹਦੇ ਕਾਰਨ ਤੁਹਾਡੀ ਉਹ ਬੌਂਡਿੰਗ ਨਾ ਬਣ ਸਕੀ, ਉਹ ਇਹ ਵੀ ਹੋ ਸਕਦਾ ਕਾਰਨ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣ, ਨਜ਼ਦੀਕੀ ਦੇਖੋ, ਨਹੀਂ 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 ਮੈਂ ਦੱਸਾਂ, ਮੈਨੂੰ ਕੋਈ ਕਸਰ ਨਹੀਂ ਛੱਡੀ ਪਰਮਬੰਸ ਸਿੰਘ ਬੰਟੀ ਰਮਾਣਾ ਨੇ ਸਤਿਕਾਰ ਦੇਣ ਦੀ।
ਮੇਰਾ ਇਸ਼ਾਰਾ ਹੋਇਆ, ਤੁਸੀਂ ਸਮਝ ਹੀ ਗਏ ਹੋਵੋਗੇ।
ਦੇਖੋ, ਉਸ ਬੰਦੇ ਦੀ ਪਿੱਠ ਸੁਣਦੀ ਹੈ, ਮੈਂ ਮੇਰੇ ਕੋਈ ਸਤਿਕਾਰ ਦੀ ਕਮੀ ਨਹੀਂ ਛੱਡੀ।
ਹਾਂ
ਇੱਕ ਆਪਦੇ ਮਨ ਦੇ ਵਿੱਚ ਸੀ ਵੀ ਮੈਂ ਮੇਰੀ ਜਿਹੜੀ ਪਰਸਨਲ ਬਾਉਂਡਿੰਗ ਹੈ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਜਾਂ ਮੇਰਾ ਜਿਹੜਾ ਮੇਰਾ ਜਿਹੜਾ ਕੰਫਰਟੇਬਲ ਜ਼ੋਨ ਹੈ ਜਿਹੜਾ, ਉਹ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੀ ਆ ਰਿਹਾ ਸੀ।
ਹਾਂ ਹਾਂ ਹਾਂ, ਯਾਨੀ ਕਿ ਦੋਵੇਂ ਫੈਸਲੇ ਤੁਹਾਡੇ ਪਹਿਲਾਂ ਗਲਤ ਹੋਏ, ਇਹ ਸਹੀ ਤੁਸੀਂ ਮੰਨਦੇ ਹੋ?
ਮੈਨੂੰ ਇਹ ਲੱਗਦਾ ਵੀ ਮੇਰਾ ਜਿਹੜੀ ਮੈਂ ਮੈਂ ਦੇਖੋ ਪਹਿਲਾਂ ਮੈਂ ਸ਼ੁਰੂ ਤੋਂ ਮੈਨੂੰ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ, ਮੈਨੂੰ ਇੱਥੋਂ ਤੋਂ ਖੜਾ ਕਰਨ ਵਾਲੀ ਕੈਪਟਨ ਅਮਰਿੰਦਰ ਸਿੰਘ ਹੈ।
ਹਾਂ, ਮੈਂ ਉਹੀ ਕਹਿਣਾ ਨਾ ਵੀ ਕਿਤੇ ਨਾ ਕਿਤੇ ਦੋ ਫੈਸਲੇ ਪਹਿਲਾਂ ਲੱਗਦੇ ਮੇਰੇ ਕਾਂਗਰਸ ਦੇ ਅਕਾਲੀ ਦੇ ਵਿੱਚ।
ਨਹੀਂ, ਦੋ ਫੈਸਲੇ ਤਾਂ ਹੋਏ ਨਹੀਂ, ਇੱਕੋ ਹੀ ਮੈਂ ਨਹੀਂ ਨਹੀਂ ਦੇਖੋ, ਕਾਂਗਰਸ ਵਿੱਚ ਤਾਂ ਮੈਂ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੇ ਨਾਲ ਹੀ ਆ ਗਿਆ।
ਹਾਂ
ਉਦੋਂ ਕਾਂਗਰਸ ਨੇ ਮੈਂ ਨਾ ਕਾਂਗਰਸ ਛੱਡੀ, ਮੈਂ ਤਾਂ ਆਪਦੇ ਬੌਸ ਨਾਲ ਆ ਗਿਆ।
ਹਾਂ
ਮੇਰਾ ਤਾਂ ਕਾਂਗਰਸ ਨਾਲ ਕੋਈ ਰੌਲਾ ਹੀ ਨਹੀਂ, ਨਾ ਮੇਰਾ ਸ਼੍ਰੋਮਣੀ ਅਕਾਲੀ ਦਲ ਨਾਲ। ਮੈਂ ਜਿੱਥੇ ਮੇਰੇ ਬੌਸ ਨੇ ਮੇਰਾ, ਹਾਂ ਮੈਂ ਵੀ ਅਕਾਲੀ ਦਲ 'ਚ ਮੈਂ ਆ ਗਿਆ ਸੀ ਵੀ ਮੈਂ ਪੰਜਾਬ ਦੀ ਖੇਤ, ਕਿਉਂਕਿ ਉਹਦਾ ਟਾਈਮ ਬੜਾ ਥੋੜਾ ਸੀ।
ਹਾਂ, ਤੇ ਮੌਜੂਦਾ ਸਰਕਾਰ ਵਿੱਚ ਜਾਣ ਦਾ ਉਸ ਸਮੇਂ ਤੁਸੀਂ ਕਿਉਂ ਨਹੀਂ ਸੋਚਿਆ?
ਪਰਮਬੰਸ ਸਿੰਘ ਬੰਟੀ ਰਮਾਣਾ ਸਾਹਿਬ ਇਲੈਕਸ਼ਨ ਲੜ ਰਹੇ ਸੀ।
ਕਿਉਂਕਿ ਲੋਕੀ ਪਾਰਟੀ ਛੱਡ ਕੇ ਸਰਕਾਰ 'ਚ ਜਾਂਦੇ ਆ।
ਨਹੀਂ, ਮੇਰੀ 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 ਸੋਚ ਫਰੀਦਕੋਟ ਨੂੰ ਅੱਗੇ ਲੈ ਕੇ ਜਾਣ ਦੀ ਹੈ।
ਹਾਂ
ਜਿਹੜੀ ਦੇਖੋ ਪੰਜਾਬ ਨੂੰ ਜੇ ਕੋਈ, ਜਿਵੇਂ ਹੁਣ ਤੁਸੀਂ ਡਬਲ ਇੰਜਨ ਦੀ ਸਰਕਾਰ ਕਹੀ ਹੈ, ਡਬਲ ਦੇਖੋ ਇੱਕ ਦੂਜੇ ਨੂੰ ਬਲੇਮ ਕਰ ਦੇਣਾ।
ਹਾਂ
ਕਾਂਗਰਸ ਆਉਂਦੀ ਜਾਂ ਕਾਂਗਰਸ ਨੇ ਕਹਿਣਾ ਵੀ ਸਾਨੂੰ ਸੈਂਟਰ ਸਾਡੀ ਮਦਦ ਨਹੀਂ ਕਰਦਾ।
ਹਾਂ
ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਨੇ ਕਹਿਤਾ ਵੀ ਸੈਂਟਰ ਨਹੀਂ ਮਦਦ ਕਰਦਾ।
ਹਾਂ,
ਸ਼੍ਰੋਮਣੀ ਅਕਾਲੀ ਦਲ ਦੀ ਆਊਗੀ, ਉਹ ਕਹਿੰਦੇ ਸੈਂਟਰ ਮਦਦ ਨਹੀਂ ਕਰਨਾ।
ਹਾਂ,
ਯਾਰ ਫਿਰ ਅਸੀਂ ਹਮੇਸ਼ਾ ਸਾਡੇ ਤੋਂ ਹਰਿਆਣਾ ਮੂਹਰੇ ਨਿਕਲ ਗਿਆ, ਸਾਡੇ ਤੋਂ ਯੂਪੀ ਮੂਹਰੇ ਨਿਕਲ ਗਿਆ, ਠੀਕ ਹੈ।
ਨਿਕਲ ਗਏ ਨਿਕਲ ਗਏ ਨਿਕਲ
ਅਸੀਂ ਪੰਜਾਬੀ ਆ, ਅਸੀਂ ਅਸੀਂ ਕਿਉਂ ਪਿੱਛੇ ਰਹਿਣਾ ਯਾਰ? ਅਸੀਂ ਵੀ ਡਬਲ ਇੰਜਨ ਦੀ ਸਰਕਾਰ ਬਣਾ ਕੇ ਅਸੀਂ ਵੀ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਕਿਉਂ ਨਹੀਂ ਜਾਂਦੇ?
ਗਏ।
ਕਿਉਂ ਸਾਡੇ ਇੱਕ ਮਿੰਟ, ਕਿਉਂ ਫਰੀਦਕੋਟ, ਮੈਂ ਵੀ ਚਾਹੁੰਦਾ ਫਰੀਦਕੋਟ ਇੰਡਸਟਰੀਅਲ ਹੱਬ ਬਣੇ, ਫਰੀਦਕੋਟ ਦੇ ਵਿੱਚ ਆਈਆਈਟੀ ਹੋਵੇ, ਫਰੀਦਕੋਟ 'ਚ ਆਈਆਈਐਮ ਹੋਵੇ। ਮੇਰਾ ਮੇਰਾ ਵੀ ਤਾਂ ਵਿਜ਼ਨ ਹੈ ਯਾਰ, ਮੇਰਾ ਫਰੀਦਕੋਟ ਨੂੰ ਮੈਂ ਪਿਆਰ ਕਰਦਾ। ਫਰੀਦਕੋਟ ਕਿਉਂ ਨਹੀਂ ਵੱਡੇ ਵੱਡੇ ਮੈਪ ਤੇ ਦਿਖਦਾ?
ਹੂੰ
ਤੁਸੀਂ ਕਿਤੇ ਆਪਦੇ ਰਿਸ਼ਤੇਦਾਰ ਨੂੰ ਕਹੋ, ਉਹਨੂੰ ਲੁਧਿਆਣੇ ਬਾਰੇ ਪਤਾ ਹੋਊਗਾ, ਉਹਨੂੰ ਜਲੰਧਰ ਬਾਰੇ ਪਤਾ ਹੋਊਗਾ, ਉਹਨੂੰ ਅੰਮ੍ਰਿਤਸਰ ਬਾਰੇ ਪਤਾ ਹੋਊਗਾ।
ਹੂੰ
ਜਿਹੜਾ ਬੰਦਾ ਤੁਹਾਡਾ ਕੋਈ ਬੰਬੇ ਬੈਠਾ ਹੋਊਗਾ ਯਾਰ, ਉਹਨੂੰ ਫਰੀਦਕੋਟ ਦਾ ਨਹੀਂ ਪਤਾ ਹੋਣਾ।
ਨਹੀਂ ਪਤਾ।
ਮੈਨੂੰ ਵੀ ਮੈਨੂੰ ਵੀ ਮੇਰਾ ਮਨ ਕਰਦਾ ਯਾਰ ਫਰੀਦਕੋਟ ਵੀ ਫਰੀਦਕੋਟ ਪੂਰੇ ਹਿੰਦੁਸਤਾਨ ਦੇ ਨਕਸ਼ੇ ਤੇ ਹੋਵੇ।
ਹੂੰ
ਉਸ ਨਕਸ਼ੇ ਤੇ ਲਿਆਉਣ ਵਾਸਤੇ ਫਰੀਦਕੋਟ ਨੂੰ ਆਪਣਾ ਬੀਜੇਪੀ ਦੀ ਆਈਡੀਓਲੋਜੀ ਦੇ ਨਾਲ, ਮੋਦੀ ਸਾਹਿਬ ਦੀ, ਕੈਪਟਨ ਅਮਰਿੰਦਰ ਸਿੰਘ ਦੀ, ਸਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਦੀ, ਆਪਣੇ ਅਸ਼ਵਨੀ ਸ਼ਰਮਾ ਜੀ ਦੀ ਆਈਡੀਓਲੋਜੀ ਨਾਲ, ਬੀਜੇਪੀ ਦੀ ਆਈਡੀਓਲੋਜੀ ਨਾਲ ਅਸੀਂ ਅੱਗੇ ਵਧਣ ਦਾ ਇੱਕ ਰਾਹ ਲੱਭਿਆ।
ਹੂੰ
ਅਕਾਲ ਪੁਰਖ ਨੂੰ ਆਹੀ ਬੇਨਤੀ ਕਰਦਾ, ਸੱਚਾ ਪਾਤਸ਼ਾਹ ਮੇਰੇ ਫਰੀਦਕੋਟ ਸ਼ਹਿਰ ਦੀ ਤਰੱਕੀ ਹੋਵੇ ਤੇ ਮੇਰਾ ਫਰੀਦਕੋਟ ਸ਼ਹਿਰ ਵੀ ਕਿਸੇ ਗੱਲੋਂ ਕਿਸੇ ਆਇਡੈਂਟੀਫਿਕੇਸ਼ਨ ਦਾ ਮੁਹਤਾਜ ਨਾ ਰਹੇ।
ਹੁਣ ਤੁਸੀਂ ਬੀਜੇਪੀ ਵਿੱਚ ਜੁਆਇਨ ਕਰ ਚੁੱਕੇ ਹੋ ਹਨਾ, ਹੁਣ ਤੁਸੀਂ ਫੀਲਡ ਵਿੱਚ ਲੋਕਾਂ ਨਾਲ ਵਿਚਰੋਗੇ। ਜੋ ਫਰੀਦਕੋਟ ਦਾ ਸਿਨੈਰੀਓ ਬੀਜੇਪੀ ਦਾ ਹੁਣ ਤੱਕ ਅਸੀਂ ਵੇਖਿਆ, ਇਹਦੇ ਵਿੱਚ ਕਿਤੇ ਨਾ ਕਿਤੇ ਜ਼ਿਆਦਾ ਧੜੇਬੰਦੀ ਨਜ਼ਰ ਆਈ ਆ, ਠੀਕ ਹੈ? ਕੀ ਉਹਨੂੰ ਤੁਸੀਂ ਖਤਮ ਕਰ ਪਾਓਗੇ ਜਾਂ ਤੁਹਾਡੇ ਆਉਣ ਨਾਲ ਕੀ ਲੱਗਦਾ ਕਿ ਧੜੇਬੰਦੀ ਉਸੇ ਤਰ੍ਹਾਂ ਰਹੇਗੀ, ਕਿਤੇ ਨਾ ਕਿਤੇ ਨਾਰਾਜ਼ਗੀ? ਕਿਉਂਕਿ ਹੁਣ ਤੁਸੀਂ ਵੀ ਸੋਸ਼ਲ ਮੀਡੀਆ ਉੱਪਰ ਵੇਖ ਰਹੇ ਹੋ, ਕਮੈਂਟ ਥੱਲੇ ਆਉਂਦੇ ਨੇ ਵੀ ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਗੌਰਵ ਕੱਕੜ ਦੇ ਕਹਿ ਰਹੇ ਨੇ ਕਿ ਸੰਨੀ ਬਰਾੜ ਇਧਰ ਆ ਗਿਆ ਤੇ ਇਹਨੂੰ ਟਿਕਟ ਉਧਰ ਹੀ ਕੱਟੀ ਜਾਊਗੀ, ਗੌਰਵ ਕੱਕੜ ਨੂੰ ਕੱਟੀ ਜਾਊਗੀ। ਇਹ ਚੀਜ਼ ਨੂੰ ਫਿਰ ਤੁਸੀਂ ਹੁਣ ਕਿਵੇਂ ਦੇਖਦੇ ਹੋ? ਕਿਉਂਕਿ ਇਹ ਸਵਾਲ, ਕਿਉਂਕਿ ਸ਼ੁਰੂ ਤੋਂ ਗੱਲ ਕਰੀਏ ਬੀਜੇਪੀ ਦੇ ਵਿੱਚ ਕਿਤੇ ਨਾ ਕਿਤੇ ਕੇਡਰ ਹੈ, ਪਰ ਉਹ ਆਪਸੀ ਧੜੇਬੰਦੀ ਦੇ ਕਾਰਨ ਸ਼ਿਕਾਰ ਹੁੰਦੇ ਆ, ਜੋ ਅਸੀਂ ਮੀਡੀਆ ਲਾਈਨ ਦੇ ਵਿੱਚ ਇਹਨਾਂ ਨੂੰ ਚੀਜ਼ ਵੇਖਿਆ ਹੈਗਾ ਹੁਣ ਤੱਕ।
ਜਗਤਾਰ ਬਾਈ, ਗੌਰਵ ਕੱਕੜ ਜ਼ਿਲ੍ਹਾ ਪ੍ਰਧਾਨ ਹੋਣ ਤੋਂ ਵੀ ਪਹਿਲਾਂ ਮੇਰੇ ਨਾਲ ਪਿਆਰ ਆ।
ਹੂੰ
ਉਹ ਜਦੋਂ ਜ਼ਿਲ੍ਹਾ ਪ੍ਰਧਾਨ ਨਹੀਂ ਸੀ ਉਦੋਂ ਦਾ ਉਹਦੇ ਨਾਲ ਮੇਰਾ ਪਿਆਰ ਹੈ, ਮੇਰੇ ਛੋਟੇ ਭਰਾ ਵਾਂਗੂ ਵਰਤਦਾ। ਹੁਣ ਤਾਂ ਸਾਡੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ, ਮੇਰਾ ਫਰਜ਼ ਬਣਦਾ ਬਤੌਰ ਜ਼ਿਲ੍ਹਾ ਪ੍ਰਧਾਨ ਉਹਦੀ ਇੱਜ਼ਤ ਕਰਨਾ, ਮੇਰਾ ਫਰਜ਼ ਬਣਦਾ।
ਹੂੰ ਹੂੰ ਪਰ ਪੋਸਟਰਾਂ ਤੇ ਕਿਉਂ ਆਸੇ-ਪਾਸੇ ਰਹਿ ਗਈ ਚੀਜ਼ ਇਹ?
ਦੇਖੋ, ਮੈਨੂੰ ਪੋਸਟਰਾਂ ਦਾ ਨਹੀਂ, ਮੈਂ ਪੋਸਟਰ ਜਿਹੜਾ ਮੇਰੇ ਵੱਲੋਂ ਲੱਗਿਆ ਸੀ ਜਿੱਥੇ ਡਾਇਸ ਹੈ, ਡਾਇਸ ਸੀ ਜਿੱਥੇ ਕੈਪਟਨ ਸਿੰਘ ਬੈਠੇ, ਉੱਥੇ ਜ਼ਿਲ੍ਹਾ ਪ੍ਰਧਾਨ ਦੀ ਪ੍ਰੋਟੋਕਾਲ ਵਾਈਜ਼ ਫੋਟੋ ਲੱਗੀ ਹੈ।
ਹਾਂ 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 ਲੱਗੀ ਲੱਗੀ ਹਾਂ।
ਮੈਂ ਤਾਂ ਉੱਥੇ ਸਾਡੇ ਸਾਬਕਾ ਜ਼ਿਲ੍ਹਾ ਪ੍ਰਧਾਨ ਸੀ ਮੌਂਟੂ ਸ਼ਰਮਾ ਜੀ, ਆਪਣਾ ਮੌਂਟੂ ਜੀ ਦਾ ਪੂਰਾ ਨਾਮ ਹਿੰਦੀ ਚ ਕੀ ਹੈ, ਦੁਰਗੇਸ਼, ਦੁਰਗੇਸ਼ ਜੀ, ਮੈਂ ਤਾਂ ਉਹਨਾਂ ਦੀ ਵੀ ਲਾਈ ਹੈ।
ਹੂੰ ਦੁਰਗੇਸ਼।
ਸਾਡੇ ਇੱਥੇ ਗੌਰਵ ਆਪਣਾ ਮੁੰਡਾ ਗਗਨ ਸੇਠੀ ਹੈ, ਮੈਂ ਤਾਂ ਉਹਦੀ ਵੀ ਲਾਈ ਹੈ।
ਹਾਂ ਹਾਂ ਹੂੰ
ਤੁਸੀਂ ਵੇਖਿਓ ਬੋਰਡ। ਮੇਰੇ ਵਾਸਤੇ ਨਾ ਬੀਜੇਪੀ ਦਾ ਹਰ ਇੱਕ ਕਾਰਿਆਕਰਤਾ ਇੰਪੋਰਟੈਂਟ ਹੈ।
ਹੂੰ
ਬੀਜੇਪੀ ਦਾ ਦੇਖੋ ਬਾਹਰ ਕਿਹਨੇ ਕੀ ਲਾਇਆ, ਮੈਨੂੰ ਮੈਂ ਇਸ ਦੇਖੋ ਪੋਸਟਰ ਤੁਸੀਂ ਲਾਤੇ, ਪੋਸਟਰ ਮੈਂ ਲਾਤੇ, ਪੋਸਟਰ ਕਿਸੇ ਹੋਰ ਲਾਏ ਤਾਂ ਬੀਜੇਪੀ ਦੇ ਨਾ, ਤਗੜੀ ਤਾਂ ਬੀਜੇਪੀ ਹੋਈ ਹੈ ਨਾ।
ਹੂੰ ਹੂੰ
ਮੇਰੇ ਮੇਰਾ ਫਰਜ਼ ਬਣਦਾ ਮੈਂ ਹਰ ਬੰਦੇ ਨੂੰ ਆਪਦੇ ਨਾਲ ਲੈ ਕੇ ਚੱਲਣਾ। ਕੀ ਗੌਰਵ ਕੱਕੜ, ਕੀ ਸਾਡਾ ਇੱਕ ਛੋਟੇ ਤੋਂ ਛੋਟਾ ਬਲਾਕ ਦਾ ਜਾਂ ਮੰਡਲ ਦਾ ਵੀ ਵਰਕਰ, ਮੈਂ ਉਮੀਦ ਰੱਖੂੰਗਾ, ਮੈਂ ਵਾਅਦਾ ਕਰਦਾ ਮੇਰੇ ਵਾਸਤੇ ਸਾਰੇ ਸਤਿਕਾਰਯੋਗ ਨੇ, ਜਿੰਨੇ ਬੀਜੇਪੀ ਦੇ ਦਰਜਾ ਬਦਰਜਾ ਲੀਡਰ ਨੇ, ਮੇਰੇ ਮੇਰੇ ਮੈਂ ਉਹਨਾਂ ਨੂੰ ਆਪਦੇ ਪੂਰਾ ਮਾਨ ਸਤਿਕਾਰ ਦੇਣ ਦਊਂਗਾ।
ਹੂੰ ਹੂੰ ਹੂੰ
ਉਮੀਦ ਕਰਦਾ ਫਰੀਦਕੋਟ ਦੀ ਤਰੱਕੀ ਦੇ ਵਿੱਚ ਦਰਜਾ ਬਦਰਜਾ ਸਾਰੇ ਮੇਰਾ ਸਾਥ ਦੇਣਗੇ ਤੇ ਦਿੱਤਾ ਵੀ ਹੈ।
ਹੂੰ
ਦੇਖੋ ਉੱਥੇ ਹੁਣ ਪਾਰਟੀ ਦੇ ਜੋ ਤੀਹ ਤਰੀਕ ਨੂੰ ਫੰਕਸ਼ਨ ਸੀ, ਸਾਰੇ ਆਏ ਆ, ਸਾਰਿਆਂ ਨੂੰ ਬੇਨਤੀ ਕੀਤੀ, ਸਾਰੇ ਆਏ ਆ, ਜ਼ਿਲ੍ਹਾ ਪ੍ਰਧਾਨ ਵੀ ਆਇਆ, ਸਾਰੇ ਆਏ ਆ।
ਹੂੰ ਹੂੰ
ਮੈਂ ਉਮੀਦ ਕਰੂੰਗਾ ਜੇ ਕਿਤੇ ਮੇਰੇ ਤੋਂ ਕਮੀ ਵੀ ਰਹਿ ਗਈ ਕਿਸੇ ਗੱਲ ਦੀ, ਪੂਰੀ ਕਰਨ ਦੀ ਫਿਰ ਕੋਸ਼ਿਸ਼ ਕਰੂੰਗਾ ਵੀ ਜੇ ਕੋਈ ਕਮੀ ਰਹਿ ਗਈ।
ਇਹਦੇ 'ਚ ਹੁਣ ਆਪਾਂ ਗੱਲ ਕਰਦੇ ਹਾਂ, ਪਿਛਲੇ ਸਮੇਂ ਜਦੋਂ ਕਿਸਾਨੀ ਸੰਘਰਸ਼ ਚੱਲਿਆ ਸੀ ਉਸ ਸਮੇਂ ਬੀਜੇਪੀ ਦਾ ਕਾਫੀ ਵਿਰੋਧ ਕਿਸਾਨਾਂ ਵੱਲੋਂ ਕੀਤਾ ਗਿਆ, ਹਨਾ? ਕਈ ਥਾਵਾਂ ਤੇ ਤਾਂ ਕਈ ਭਿਆਨਕ ਤਸਵੀਰਾਂ ਵੀ ਸਾਹਮਣੇ ਆਈਆਂ, ਤੇ ਕਿਸਾਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ ਵੀ ਬੀਜੇਪੀ ਵਾਲੇ ਵੀ ਲੋਹੇ ਦੇ ਕੱਛੇ ਸਵਾ ਲੈਣ, ਹਨਾ? ਕੀ ਲੱਗਦਾ ਤੁਸੀਂ ਵੀ ਇਹ ਚੀਜ਼ ਨੂੰ ਲੈ ਕੇ ਹੁਣ ਪਿੰਡਾਂ ਦੇ ਵਿੱਚ ਜਾਂ ਜਦੋਂ, ਕਿਉਂਕਿ ਹਜੇ ਉਹ ਮਾਹੌਲ ਨਹੀਂਗਾ ਪਰ ਇਲੈਕਸ਼ਨ ਦੇ ਟਾਈਮ ਉਹ ਮਾਹੌਲ ਬਣ ਸਕਦਾ, ਤੇ ਉਸ ਸਮੇਂ ਫਿਰ ਕਿਵੇਂ ਸਰਵਾਈਵ ਕਰੋਗੇ ਜੀ?
ਬਾਈ ਜੀ ਦੇਖੋ, ਜਿਹੜੇ ਕਿਸਾਨ ਯੂਨੀਅਨ ਵੀ ਸਾਡੀਆਂ, ਸਾਡੇ ਭਾਈ ਹੈ, ਸਾਡੇ ਬਾਪੂ ਹੈ, ਸਾਡੇ ਛੋਟੇ ਭਾਈ ਹੈ।
ਹਾਂ ਹਾਂ
ਮੈਂ ਤੁਸੀਂ ਵੇਖੋ ਫੀ ਨਹੀਂ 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 ਤੁਸੀਂ ਮੇਰੀ ਬੇਨਤੀ ਸੁਣੋ, ਮੇਰੀ ਬੇ ਨਹੀਂ ਮੇਰੀ ਬੇਨਤੀ ਨਾ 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 ਮੇਰੀ ਬੇਨਤੀ ਸੁਣੋ।
ਪਰ ਨਾਰਾਜ਼ਗੀ ਤਾਂ ਉਹਨਾਂ ਦੀ ਬੀਜੇਪੀ ਨਾਲ ਹੋ ਜਾਂਦੀ ਨਾ, ਸੰਨੀ ਬਰਾੜ ਨਾਲ ਨਹੀਂ ਹੋ ਸਕਦੀ, ਬੀਜੇਪੀ ਨਾਲ ਹੋ ਸਕਦੀ ਹੈ।
ਅਸੀਂ ਸਾਨੂੰ ਨਾ ਕੁਝ ਬੰਦਿਆਂ ਨੇ ਗੁੰਮਰਾਹ ਕੀਤਾ, ਕੁਝ ਸ਼ਰਾਰਤੀ ਬੰਦੇ ਹੁੰਦੇ, ਹਰ ਥਾਂ ਹੀ ਹੁੰਦੇ ਆ।
ਹਾਂ ਹਾਂ
ਕੁਝ ਭਾਵ ਸਾਡੀਆਂ ਭਾਵਨਾਵਾਂ ਪੋਲੀਟੀਕਲ ਪਾਰਟੀਆਂ ਨੇ ਸਾਡੇ ਵਿੱਚ ਆਪਦੇ ਬੰਦੇ ਕਰਕੇ ਸਾਡੀਆਂ ਭਾਵਨਾਵਾਂ ਨੂੰ ਭੜਕਾਇਆ ਆਪਦੇ ਪੋਲੀਟੀਕਲ ਮੋਟਿਵ ਲਈ।
ਹੂੰ
ਮੇਰੀ ਗੱਲ ਸੁਣੋ, ਅਸੀਂ ਫਾਇਦਾ ਲੈਣਾ ਬੀਜੇਪੀ ਤੋਂ, ਸੈਂਟਰਲ ਸਰਕਾਰ ਤੋਂ ਫਾਇਦਾ ਲੈਣਾ ਆ ਤਾਂ ਤੁਸੀਂ ਕਹਿੰਦੇ ਹੋ ਨਾ, ਫਾਇਦਾ ਅਸੀਂ ਜੋ ਫਸਲਾਂ ਦੇ ਭਾਅ ਵਧਾਉਣੇ ਆ, ਸਾਡੀ ਜਿੰਸ ਦੀ ਪੂਰੀ ਵਿਕਰੀ ਹੋਵੇ, ਸਾਡਾ ਸਾਡਾ ਜਿਹੜੀ ਜਿਹੜੀ ਸਾਡੇ ਫਰਟੀਲਾਈਜ਼ਰ ਹੈ ਇਹਨਾਂ ਦੀ ਸਾਨੂੰ ਸਾਡਾ ਦਾਮ ਘੱਟ ਹੋਵੇ, ਸਾਨੂੰ ਜੋ ਵੀ ਦੇਣਾ ਦੇਣਾ ਤਾਂ ਸੈਂਟਰ ਨੇ ਹੈ ਨਾ।
ਹੂੰ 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 ਹੂੰ
ਮੈਨੂੰ ਤੁਸੀਂ ਇੱਕ ਗੱਲ ਦੱਸੋ, ਅਸੀਂ ਭੋਲੇ, ਅਸੀਂ ਸਾਡੇ ਜੱਟ ਕੌਮ ਥੋੜੀ ਭੋਲੀ ਹੈ, ਜੇ ਤੋਂ ਅਸੀਂ ਫਾਇਦਾ ਲੈਣਾ ਹੈ, ਜੇ ਤੋਂ ਅਸੀਂ ਫਾਇਦਾ ਲੈਣਾ, ਸਾਨੂੰ ਤਾਂ ਉਹਦੇ ਉਲਟ ਕਰਤਾ, ਸਾਡੇ ਤੋਂ ਤਾਂ ਉਹਨਾਂ ਨੂੰ ਗਾਲਾਂ ਕਢਾਤੀਆਂ।
ਹੂੰ ਹੂੰ ਨਹੀਂ, ਫਿਰ ਇਹ ਇਹ ਫਿਰ ਕਹਿ ਸਕਦੇ ਵੀ ਜਿਹੜੀਆਂ ਜਥੇਬੰਦੀ ਦੇ ਆਗੂ ਨੇ ਜਾਂ ਉਹ ਜਥੇਬੰਦੀਆਂ ਵਿਰੋਧ ਤਾਂ ਉਹੀ ਚੀਜ਼ ਕਰ ਰਹੀਆਂ ਨਾ ਜ਼ਿਆਦਾਤਰ।
ਨਹੀਂ ਨਹੀਂ ਨਹੀਂ, ਮੈਂ ਜਥੇਬੰਦੀਆਂ ਦੀ ਕੁਝ ਸ਼ਰਾਰਤੀ ਅਨਸਰਾਂ ਦੀ ਗੱਲ ਕਰਦਾ, ਜਿਹੜੇ ਜਥੇਬੰਦੀਆਂ ਦੇ ਵਿੱਚ ਕਿਸਾਨਾਂ ਦਾ ਰੂਪ ਲੈ ਕੇ ਵੜ ਗਏ,
ਹੂੰ ਹੂੰ ਵੜ ਕੇ। ਹੂੰ
ਕਿਸਾਨਾਂ ਦਾ ਰੂਪ ਲੈ ਕੇ ਜਥੇਬੰਦੀਆਂ ਜਥੇਬੰਦੀਆਂ ਬਹੁਤ ਚੰਗੀਆਂ ਜਥੇਬੰਦੀਆਂ, ਜਿਹੜੇ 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 ਚੰਗੇ ਕੰਮ ਕਰਦੇ ਚੰਗੇ ਕਰਦੇ, ਪਰ ਕਈ ਸ਼ਰਾਰਤੀ ਵੀ ਹੈ।
ਹੂੰ ਹੂੰ
ਉਹਨਾਂ ਨੇ ਕੀ ਕੀਤਾ ਵੀ ਆ ਹੁਣ ਸਹੀ ਮੌਕਾ ਹੈ, ਜੱਟ ਕੌਮ ਨੂੰ ਮਗਰ ਲਾ ਲਈਏ ਤੇ ਮੁੜ ਕੇ ਬੀਜੇਪੀ ਦਾ ਪੰਜਾਬ ਸਕੋਪ ਖਤਮ ਕਰ ਦਈਏ।
ਹੂੰ ਹੂੰ
ਤੁਸੀਂ ਮੇਰੀ ਗੱਲ ਸੁਣੋ, ਜੇ ਅਸੀਂ ਕੋਈ ਫਾਇਦਾ ਲੈਣਾ ਹੈ ਤੇ ਸੈਂਟਰ ਸਰਕਾਰ ਕੰਮ ਤਾਂ ਅਸੀਂ ਲੈਣਾ ਸੈਂਟਰ ਸਰਕਾਰ ਤੋਂ।
ਹੂੰ
ਤੁਸੀਂ ਮੇਰੀ ਗੱਲ, ਤੁਹਾਨੂੰ ਮੇਰੇ ਤੇ ਹੀ ਕੰਮ ਹੈ। ਇੱਕ ਮਿੰਟ, ਤੁਸੀਂ ਅੱਜ ਇੰਟਰਵਿਊ ਕਰਨਾ ਹੈ, ਤੁਸੀਂ ਮੈਨੂੰ ਫੋਨ ਕੀਤਾ, ਬਾਈ ਜੀ ਕਿੱਥੇ ਹੋ, ਮੈਂ ਮੈਂ ਆਉਣਾ ਹੈ, ਇੰਟਰਵਿਊ ਕਰਨੀ ਹੈ।
ਹੂੰ ਹੂੰ
ਤੇ ਜੇ ਤੁਸੀਂ ਮੈਨੂੰ ਮੈਨੂੰ ਪੁੱਠਾ ਬੋਲਦੇ ਵੀ ਕਰੋਨਾ ਕਰੇ ਇੰਟਰਵਿਊ, ਤੂੰ ਹੈ ਕਿੱਥੇ, ਤੇ ਮੈਂ ਤੁਹਾਨੂੰ ਕੀ ਕਹਿੰਦਾ, ਮੈਂ ਫੋਨ ਕੱਟ ਦਿੰਦਾ, ਵੱਧ ਤੋਂ ਵੱਧ ਕਹਿੰਦਾ ਜਾ ਬਾਈ ਤੂੰ ਜੋ ਕਰਨਾ ਕਰ ਲੈ।
ਹੂੰ ਹਾਂ, ਕੱਟ ਦਿੰਦੇ, ਕਰ ਲਾ ਕਰ ਲਾ, ਹਾਂ ਬਿਲਕੁਲ।
ਆਹੀ ਕਹਿ ਸਕਦਾ ਜਗਤਾਰ ਜੀ, ਇਸ ਤੋਂ ਵੱਧ ਤਾਂ ਨਹੀਂ ਕਰ ਸਕਦਾ।
ਨਾ,
ਜੇ ਇਸ ਤੋਂ ਅਸੀਂ ਕੋਈ ਕੰਮ ਲੈਣਾ ਹੈ, ਜੇ ਇਸ ਤੋਂ ਸਾਨੂੰ ਕੋਈ ਪੰਜਾਬ ਨੂੰ ਫਾਇਦਾ ਹੋਣਾ ਹੈ, ਪੰਜਾਬ ਦੇ ਲੋਕਾਂ ਅਸੀਂ ਜਾਣਾ, ਉਹਨੂੰ ਅਸੀਂ ਗਾਲਾਂ ਕਢਾਤੇ ਸਾਡੇ ਤੋਂ,
ਹਾਂ ਹਾਂ ਹਾਂ
ਤੇ ਭਾਲਦੇ ਅਸੀਂ ਉਹਨਾਂ ਤੋਂ ਸਾਰਾ ਕੁਝ ਹੈ।
ਹੂੰ
ਗਾਲਾਂ ਕੱਢਣਾ ਤਾਂ ਮਿੱਤਰਾ ਕੋਈ ਵੀ ਕੁਝ ਨਹੀਂ ਦਿੰਦਾ।
ਹੂੰ ਪੈਂਦੇ ਆ।
ਆਫਟਰ ਆਲ ਸਾਰੇ ਰੋਟੀ ਖਾ ਕੇ ਤਾਂ ਸਾਰੇ ਹੀ ਪੈਂਦੇ ਆ, ਕੋਈ ਗਰੀਬ ਹੈ, ਕੋਈ ਤਕੜਾ, ਕੋਈ ਅਮੀਰ ਹੈ, ਰੋਟੀ ਖਾ ਕੇ ਸਾਰੇ ਪੈਂਦੇ ਆ। ਮੈਂ ਅਸੀਂ ਹੁਣ ਸਾਡੀ ਕੌਮ ਜਾਗ ਚੁੱਕੀ ਹੈ, ਅਸੀਂ ਇੱਕ ਵਾਰੀ ਬੀਜੇਪੀ ਨੂੰ ਮੌਕਾ ਪੰਜਾਬ 'ਚ ਦਵਾਂਗੇ, ਐਜ਼ ਏ ਜੱਟ ਕਹਿ ਰਿਹਾ, ਅਸੀਂ ਪੰਜਾਬ ਨੂੰ ਦੀਆਂ ਫਸਲਾਂ ਦਾ ਵੀ ਰਾਖੀ ਕਰਾਂਗੇ, ਸਾਡੀ ਐਮਐਸਪੀ ਦੀ ਰਾਖੀ ਕਰਾਂਗੇ।
ਹੂੰ
ਅਸੀਂ ਉੱਥੋਂ ਤਾਈਂ ਪਹੁੰਚੀਏ ਤਾਂ ਕਿ ਜਿਹੜੀ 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 ਆਵਾਜ਼ ਉੱਠਣੀ ਹੈ ਵਿਧਾਨ ਸਭਾ ਦੇ, ਜੇ ਸਾਡਾ ਮੁੱਖ ਮੰਤਰੀ ਪੰਜਾਬ ਦੇ ਵਿੱਚ ਡਬਲ ਇੰਜਨ ਵਾਲਾ ਹੋਊਗਾ, ਬੀਜੇਪੀ ਦਾ ਮੁੱਖ ਮੰਤਰੀ ਹੋਊਗਾ, ਆਪੇ ਜਾ ਕੇ ਪ੍ਰਧਾਨ ਮੰਤਰੀ ਨਾਲ ਬਹਿ ਕੇ ਗੱਲ ਕਰਕੇ ਪੰਜਾਬ ਵਾਸਤੇ ਕੋਈ ਚੀਜ਼ਾਂ ਲੈ ਕੇ ਆਊਗਾ, ਤਾਂ ਕਿ ਇੱਥੇ ਪਿੰਡਾਂ 'ਚ ਮੇਰਾ ਲਾਸਟ ਪਿੰਡ ਝਾੜੀ ਵਾਲਾ ਆ ਜਾਂਦਾ ਜਾਂ ਦੀਪ ਸਿੰਘ ਵਾਲਾ, ਵੱਟ ਤੇ ਬਹਿ ਕੇ ਗਾਲਾਂ ਕੱਢਣ ਨਾਲ ਸਾਡਾ ਕੁਝ ਨਹੀਂ ਬਣਨਾ।
ਹੂੰ
ਅਸੀਂ ਸਾਨੂੰ ਅਕਲ ਆ ਗਈ ਆ ਹੁਣ, ਅਸੀਂ ਤਾਂ ਹੁਣ ਪੰਜਾਬ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਬਣਾ ਕੇ ਮੋਦੀ ਸਾਹਿਬ ਦੇ ਨਾਲ ਗੱਲ ਕਰਕੇ ਜ਼ਿਮੀਂਦਾਰਾਂ ਦਾ, ਕਿਸਾਨੀ ਦਾ, ਕਿਸਾਨ ਖੇਤ ਕਾਮਿਆਂ ਦਾ, ਬੱਚਿਆਂ ਦਾ, ਨੌਕਰੀ ਪੇਸ਼ਾ ਇਨਸਾਨਾਂ ਦਾ ਤੇ ਇਹਨਾਂ ਦੀ ਮਦਦ ਕਰਾਂਗੇ।
ਹੂੰ
ਤੇ ਗੈਂਗਸਟਰ ਆ ਜਿਹੜੇ, ਇਹਨਾਂ ਦੀ ਇਹਨਾਂ ਦੀ ਇਹਨਾਂ ਦੀ ਇਹਨਾਂ ਦੇ ਲੱਕ ਭੰਨਾਂਗੇ।
ਹੂੰ
ਜਿਹੜੇ ਗੈਂਗਸਟਰ ਜਿਹੜੇ ਜਿਹੜੇ ਪੰਜਾਬ ਦੇ ਵਿੱਚ ਧਮਕੀਆਂ ਦਿੰਦੇ ਆ, ਤੁਸੀਂ ਜਾ ਕੇ ਦੁਕਾਨਾਂ ਤੇ ਵੇਖੋ ਜਾ ਕੇ ਜਿਹੜੇ ਜਿਹੜੇ ਬੰਦਿਆਂ ਨੂੰ ਧਮਕੀਆਂ ਆਉਂਦੀਆਂ।
ਹੂੰ
ਇੱਕ ਗੈਂਗਸਟਰ ਜਿਹੜੇ ਨੇ ਪੰਜਾਬ ਦੇ ਵਿੱਚ ਅੱਤ ਮਚਾਈ ਵੀ ਹੈ।
ਬਿਲਕੁਲ ਪੰਜਾਬ।
ਕਿਤੇ ਉਹਨੂੰ ਫੋਨ ਆ ਜਾਂਦਾ, ਕਿਤੇ ਉਹਨੂੰ ਧਮਕੀ ਦੇ ਦਿੰਦਾ, ਕਿਤੇ ਅਮਰੀਕਾ 'ਚੋਂ ਕਾਲ ਆ ਰਹੀ, ਕਿਤੇ ਕੈਨੇਡਾ 'ਚੋਂ ਕਾਲ ਆ ਰਹੀ ਹੈ। ਸਾਡੇ ਗੈਂਗਸਟਰ ਤਾਂ ਕੰਟਰੋਲ ਨਹੀਂ ਹੋ ਸਕੇ ਸਾਡੇ ਤੋਂ। ਸੋ ਸਾਨੂੰ ਇਸ ਟਾਈਮ ਲੋੜ ਹੈ ਡਬਲ ਇੰਜਨ ਦੀ ਸਰਕਾਰ ਦੀ, ਤਾਂ ਕਿ ਪੰਜਾਬ ਤੇ ਫਰੀਦਕੋਟ ਦੀ ਅਸੀਂ ਤਰੱਕੀ ਕਰਾ ਸਕੀਏ।
ਹਾਂ, ਤੁਸੀਂ ਉਸ ਤਰ੍ਹਾਂ ਬੜਕ ਮਾਰੀ ਸੀ ਵਿਰੋਧੀਆਂ ਨੂੰ ਤੇ ਮੈਨੂੰ ਲੱਗਦਾ ਮੋਦੀ ਸਾਹਿਬ ਤੱਕ ਤੁਹਾਡੀ ਗੱਲ ਪਹੁੰਚ ਗਈ ਹੈ ਵੀ ਉਧਰ ਕਹਿੰਦੇ ਚਰਚਾ ਛਿੜੀ ਹੈ ਵੀ ਕੈਪਟਨ ਸਾਹਿਬ ਨੂੰ ਫੋਨ ਆਇਆ, ਕਿ ਵਾਕਈ ਇਹ ਗੱਲ ਹੋਈ ਹੈ?
ਹਾਂ, ਦੇਖੋ, ਪੰਜਾਬ ਦੇ ਕੈਪਟਨ ਸਾਹਿਬ ਸਾਢੇ ਚਾਰ ਸਾਲਾਂ ਬਾਅਦ ਜਗਤਾਰ ਬਾਈ ਨਿਕਲੇ ਆ।
ਹਾਂ
ਹਿੰਦੁਸਤਾਨ ਦੇ ਹਰ ਇੱਕ ਲੀਡਰ ਨੂੰ ਖੁਸ਼ੀ ਹੋਈ ਹੈ ਬੀਜੇਪੀ ਨਾਲ, ਪ੍ਰਾਈਮ ਮਿਨਿਸਟਰ ਸਾਹਿਬ ਤੋਂ ਲੈ ਕੇ ਆਪਣੇ ਵਰਕਰ, ਜ਼ਿਲ੍ਹੇ ਦੇ ਵਰਕਰ ਤਾਈਂ ਵੀ ਕੈਪਟਨ ਅਮਰਿੰਦਰ ਸਿੰਘ ਆਹੀ ਪਾਣੀਆਂ ਦਾ ਰੱਖਾ ਹੈ।
ਹਾਂ ਹਾਂ
ਠੀਕ ਹੈ, ਵਿਰੋਧੀਆਂ ਨੇ ਬੋਲਣਾ ਹੁੰਦਾ, ਮੈਂ ਨਹੀਂ ਕਹਿੰਦਾ, ਮੈਂ ਮੈਂ ਜਾਣਦਾ, ਮੇਰਾ ਪ੍ਰਮਾਤਮਾ ਜਾਣਦਾ, ਜੇ ਕੈਪਟਨ ਅਮਰਿੰਦਰ ਸਿੰਘ ਨੇ ਫਰੀਦਕੋਟ ਪੰਜਾਬ ਦੀ ਤਰੱਕੀ ਲਈ ਕੁਛ ਕੀਤਾ ਨਾ, ਅੱਜ ਆ ਜਿਹੜੀ ਕਾਂਗਰਸ ਜਿਹੜੀ ਬੜਕਾ ਮਾਰਦੀ ਉਸੇ ਦੇ ਸਿਰ ਤੇ ਮਾਰਦੀ ਹੈ ਵੀ ਜੋ ਮਰਜ਼ੀ ਕਹਿ ਲਈਏ।
ਹਾਂ ਮਾਰ ਰਹੀ ਹੈ।
ਉਹ ਕਹਿੰਦੇ ਗਿੱਦੜਾਂ ਦੀ ਕੋਲ, ਸ਼ੇਰਾਂ ਦੀ ਸ਼ਿਕਾਰਾਂ ਦੇ ਗਿੱਦੜ ਕਰਨ ਕਲੋਲਾਂ, ਠੀਕ ਹੈ, ਕਲੋਲਾਂ ਕਰਦੇ, ਕਰ ਲੈਣ ਦੋ। ਪਰ ਅੱਜ ਉਹ ਬਾਹਰ ਆ ਗਿਆ, ਉਹਦੇ ਹੱਥ 'ਚ ਖੁੰਡਾ ਵੇਖ ਕੇ ਤੇ ਸਾਰੇ ਜੱਟਾਂ ਦੇ ਚਿਹਰੇ ਖਿਲੇ ਤੇ ਵੀ ਆ ਗਿਆ। ਖੁੰਡਾ ਦਾ ਮਤਲਬ ਆ ਨਹੀਂ ਵੀ ਕਿਸੇ ਨੂੰ ਡਰਾਉਣਾ ਹੈ, ਖੁੰਡੇ ਦਾ ਮਤਲਬ ਹੈ ਵੀ ਸਾਡਾ ਪੁਰਾਣਾ ਜਿਹੜਾ ਸੱਭਿਆਚਾਰ ਹੈ ਆ ਕੈਪਟਨ ਅਮਰਿੰਦਰ ਸਿੰਘ ਫਿਰ ਕਾਮਯਾਬ ਕਰੂਗਾ।
ਹਾਂ ਹਾਂ
ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਸ਼ਵਨੀ ਸ਼ਰਮਾ ਜੀ ਦੀ ਜੋੜੀ ਹੈ, ਸੁਨੀਲ ਜਾਖੜ ਸਾਹਿਬ ਦੀ ਜੋੜੀ ਹੈ, ਨਰਿੰਦਰ ਮੋਦੀ ਜੀ ਦੀ ਜੋੜੀ ਹੈ, ਪੂਰੇ ਬੀਜੇਪੀ ਦੀ ਟੀਮ ਦੀ ਜੋੜੀ ਆ। ਆਉਣ ਵਾਲੇ ਦਿਨਾਂ 'ਚ ਡਬਲ ਇੰਜਨ ਦੀ ਸਰਕਾਰ ਬਣਾਵਾਂਗੇ ਤੇ ਪ੍ਰਮਾਤਮਾ ਕਰੇ। ਅੱਛਾ, ਮੈਨੂੰ ਇਸ ਗੱਲ ਦੀ ਸਭ ਤੋਂ ਵੱਡੀ ਮੈਨੂੰ ਖੁਸ਼ੀ ਹੋਈ ਹੈ ਤੇ ਫਰੀਦਕੋਟ ਵਾਲੇ ਨੂੰ ਵੀ ਹੋਣੀ ਚਾਹੀਦੀ ਵੀ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਛੋਟੇ ਭਰਾ ਦੇ ਜਾਂ ਵੱਡੇ ਭਰਾ ਦੇ ਇੱਕ ਬੇਨਤੀ ਤੇ ਫਰੀਦਕੋਟ ਆਇਆ, ਮੈਨੂੰ ਜੁਆਇਨ ਕਰਾਉਣ ਵਾਸਤੇ ਆਇਆ। ਅੱਜ ਤਾਈਂ ਤੁਸੀਂ ਜੁਆਇਨਿੰਗ ਬਹੁਤ ਵੇਖੀਆਂ ਹੋਣਗੀਆਂ, ਬਹੁਤ ਜੁਆਇਨਿੰਗ ਵੇਖੀਆਂ ਹੋਣਗੀਆਂ ਬੀਜੇਪੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਤੇ, ਪਰ ਜਿਹੜੀ ਲੋਕਾਂ 'ਚ ਲੋਕਾਂ ਦੇ ਸਤਿਕਾਰ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਅਸ਼ਵਨੀ ਸ਼ਰਮਾ ਫਰੀਦਕੋਟ ਆਇਆ, ਮੇਰੇ ਸਿਰ ਦੇ ਕਰਜ਼ ਹੈ ਇਹਨਾਂ ਦੋਵਾਂ ਦਾ ਵੀ ਇਹ ਮੇਰੇ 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 ਇੱਕ ਨਿੱਕੇ ਜਿਹੇ ਸਿਰ ਤੇ ਮੇਰੇ ਲੋਕਾਂ ਦੇ ਵਿੱਚ ਆਇਆ।
ਹਾਂ ਦਫ਼ਤਰ ਜਾ ਹੁੰਦੀ ਹੈ।
ਤੇ ਫਰੀਦਕੋਟ ਮੈਂ ਫਿਰ ਉਦੋਂ ਵੀ ਕਿਹਾ ਸੀ, ਫਰੀਦਕੋਟ ਕਿਸੇ ਬੰਦੇ ਦਾ ਕਰਜ਼ ਨਹੀਂ ਰੱਖਦਾ, ਮੋੜੂਗਾ ਜ਼ਰੂਰ।
ਮੇਰਾ ਲਾਸਟ ਸਵਾਲ ਹੈ ਇਹ, ਹੁਣ ਜਿਵੇਂ ਪਿਛਲੇ ਸਮੇਂ ਤੁਸੀਂ ਓ ਐਸ ਡੀ ਬਣ ਕੇ ਫਰੀਦਕੋਟ ਦੀ ਸੇਵਾ ਵੀ ਕੀਤੀ, ਪੰਜਾਬ ਦੇ ਲੋਕਾਂ ਦੇ ਮਸਲੇ ਸੁਣੇ, ਕੀ ਸਤਾਈ ਦੇ ਵਿੱਚ ਤੁਸੀਂ ਆਸ ਕਰਦੇ ਹੋ ਜਾਂ ਫਰੀਦਕੋਟ ਦੇ ਲੋਕ ਕੀ ਆਸ ਕਰਦੇ ਆ ਕਿ ਇੱਕ ਐਮ ਐਲ ਏ ਵਜੋਂ ਉੱਭਰ ਕੇ ਸਾਹਮਣੇ ਆਉਂਗੇ ਜਾਂ ਵੱਡੇ ਲੈਵਲ ਤੇ ਉੱਪਰ ਬੈਠ ਕੇ ਤੁਸੀਂ ਸੇਵਾ ਕਰੋਗੇ?
ਦੇਖੋ, ਆਹ ਤਾਂ ਪਾਰਟੀ ਨੇ ਡਿਸਾਈਡ ਕਰਨਾ, ਮੈਂ ਕਰਨਾ ਨਹੀਂ। ਜੋ ਵੀ ਜ਼ਿੰਮੇਵਾਰੀ ਮੇਰੀ ਲਾਊਗੀ, ਜੇ ਇੱਥੋਂ ਇਲੈਕਸ਼ਨ ਲੜਨ ਦੀ ਲਾਊ ਤਾਂ ਮੈਂ ਇਲੈਕਸ਼ਨ ਲੜੂੰਗਾ, ਜਾਂ ਜੋ ਜਿੱਥੇ ਵੀ ਪਾਰਟੀ ਮੈਨੂੰ ਠੀਕ ਸਮਝੂਗੀ, ਜੋ ਪਾਰਟੀ ਦਾ ਹੁਕਮ ਹੋਊਗਾ ਮੈਂ ਉਹਨੂੰ।
ਐਮ ਐਲ ਏ ਬਣਨ ਦਾ ਇੱਕ ਵਾਰੀ ਚਾਸਨਾ ਤਾਂ ਹੁੰਦੀ ਹੈ।
ਦੇਖੋ, ਚਾ ਜਿਹੜਾ ਪੋਲੀਟੀਕਲ ਲਾਈਨ ਚ ਆਉਂਦਾ ਨਾ ਜਗਤਾਰ ਬਾਈ, ਬੇਸ਼ੱਕ ਕੋਈ ਵੀ ਬੰਦਾ ਹੈ, ਇੱਥੇ ਇਕੱਲਾ ਮੈਂ ਨਹੀਂ ਬੀਜੇਪੀ ਤੋਂ ਐਮਐਲਏ ਬਣਨਾ, ਮੇਰੇ ਕਈ ਸਾਥੀ ਹੋਰ ਵੀ ਇਹ ਇਸ ਚੀਜ਼ ਦੀ ਮਨ ਚ ਖੁਆਇਸ਼ ਲਈ ਬੈਠੇ ਹੈ।
ਹਾਂ,
ਖੁਆਇਸ਼ ਹੋਣੀ ਜ਼ਰੂਰੀ ਗੱਲ ਹੈ, ਫੈਸਲਾ ਪਾਰਟੀ ਦਾ ਹੋਣਾ। ਜੋ ਪਾਰਟੀ ਫੈਸਲਾ ਕਰ ਦੂਗੀ, ਜਿਹਨੂੰ ਵੀ ਟਿਕਟ ਪਾਰਟੀ ਦੂਗੀ, ਮੈਂ ਉਹਦੇ ਨਾਲ ਤਨਦੇਹੀ ਨਾਲ ਨਾਲ ਨਿਭੂੰਗਾ। ਆਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਤੁਸੀਂ ਬੇਸਿਕ ਮੇਰੀ ਉਦੋਂ ਵੀਡੀਓ ਫਿਰ ਕੱਢ ਲਓ।
ਧੰਨਵਾਦ ਸਿੰਘ ਜੀ ਗੱਲਬਾਤ ਕਰਨ।
Thank you Jagtar ਜੀ, ਤੁਸੀਂ ਮੇਰੇ ਛੋਟੇ ਭਰਾ ਹੋ, ਬੱਚੇ ਵੀ ਹੋ, ਤੁਹਾਡਾ ਮੇਰੇ ਕੋਲੇ ਆਉਣ ਤੇ ਮੌਕਾ ਦੇਣ ਤੁਹਾਡਾ ਤਹਿ ਦਿਲੋਂ ਧੰਨਵਾਦ।